ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਤ੍ਵੈ ਪ੍ਰਸਾਦ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇਹ। ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹਿਜੈ, ਕੋਟ ਇੰਦਰ ਇੰਦਰਾਣ ਸਾਹੇ ਸਾਹਾਣ ਗਣਿਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ। ਤਬ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਤ ਸੁਮਤ। ਭੁਜੰਗ ਪ੍ਰਿਆਤ ਛੰਦ। ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ, ਨਮਸਤੰ ਅਰੂਪੇ ਨਮਸਤੰ ਅਨੂਪੇ, ਨਮਸਤੰ ਅਭੇਖੇ ਨਮਸਤੰ ਅਲੇਖੇ, ਨਮਸਤੰ ਅਕਾਏ ਨਮਸਤੰ ਅਜਾਏ, ਨਮਸਤੰ ਅਗੰਜੇ ਨਮਸਤੰ ਅਭੰਜੇ, ਨਮਸਤੰ ਅਨਾਮੇ ਨਮਸਤੰ ਅਠਾਮੇ, ਨਮਸਤੰ ਅਕਰਮੰ ਨਮਸਤੰ ਅਧਰਮੰ, ਨਮਸਤੰ ਅਨਾਮੰ ਨਮਸਤੰ ਅਧਾਮੰ, ਨਮਸਤੰ ਅਜੀਤੇ ਨਮਸਤੰ ਅਭੀਤੇ, ਨਮਸਤੰ ਅਬਾਹੇ ਨਮਸਤੰ ਅਟਾਹੇ, ਨਮਸਤੰ ਅਨੀਲੇ ਨਮਸਤੰ ਅਨਾਦੇ, ਨਮਸਤੰ ਅਛੇਦੇ ਨਮਸਤੰ ਅਗਾਧੇ, ਨਮਸਤੰ ਅਗੰਜੇ ਨਮਸਤੰ ਅਭੰਜੇ, ਨਮਸਤੰ ਉਦਾਰੇ ਨਮਸਤੰ ਅਪਾਰੇ, ਨਮਸਤੰ ਸੋ ਏਕੈ ਨਮਸਤੰ ਅਨੇਕੈ, ਨਮਸਤੰ ਅਭੂਤੇ ਨਮਸਤੰ ਅਜੂਪੇ, ਨਮਸਤੰ ਨਿਰਕਰਮੇ ਨਮਸਤੰ ਨਿਰਭਰਮੇ, ਨਮਸਤੰ ਨਿਰਦੇਸੇ ਨਮਸਤੰ ਨਿਰਭੇਸੇ, ਨਮਸਤੰ ਨਿਰਨਾਮੇ ਨਮਸਤੰ ਨਿਰਕਾਮੇ, ਨਮਸਤੰ ਨਿਰਧਾਤੇ ਨਮਸਤੰ ਨਿਰਘਾਤੇ, ਨਮਸਤੰ ਨਿਰਧੂਤੇ ਨਮਸਤੰ ਅਭੂਤੇ, ਨਮਸਤੰ ਅਲੋਕੇ ਨਮਸਤੰ ਅਸੋਕੇ, ਨਮਸਤੰ ਨਿਰਤਾਪੇ ਨਮਸਤੰ ਅਥਾਪੇ, ਨਮਸਤੰ ਤ੍ਰਿਮਾਨੇ ਨਮਸਤੰ ਨਿਧਾਨੇ, ਨਮਸਤੰ ਅਗਾਹੇ ਨਮਸਤੰ ਅਬਾਹੇ, ਨਮਸਤੰ ਤ੍ਰਿਵਰਗੇ ਨਮਸਤੰ ਅਸਰਗੇ, ਨਮਸਤੰ ਪ੍ਰਭੋਗੇ ਨਮਸਤੰ ਸੋਜੋਗੇ, ਨਮਸਤੰ ਅਰੰਗੇ ਨਮਸਤੰ ਅਭੰਗੇ, ਨਮਸਤੰ ਅਗੰਮੇ ਨਮਸਤਸਤ ਰਮੇ, ਨਮਸਤੰ ਜਲਾਸਰੇ ਨਮਸਤੰ ਨਿਰਾਸਰੇ, ਨਮਸਤੰ ਅਜਾਤੇ ਨਮਸਤੰ ਅਪਾਤੇ, ਨਮਸਤੰ ਅਮਜਬੇ ਨਮਸਤਸਤ ਅਜਬੇ, ਅਦੇਸੰ ਅਦੇਸੇ ਨਮਸਤੰ ਅਭੇਸੇ, ਨਮਸਤੰ ਨਿਰਧਾਮੇ ਨਮਸਤੰ ਨਿਰਬਾਮੇ, ਨਮੋ ਸਰਬ ਕਾਲੇ ਨਮੋ ਸਰਬ ਦਿਆਲੇ, ਨਮੋ ਸਰਬ ਰੂਪੇ ਨਮੋ ਸਰਬ ਭੂਪੇ, ਨਮੋ ਸਰਬ ਖਾਪੇ ਨਮੋ ਸਰਬ ਥਾਪੇ, ਨਮੋ ਸਰਬ ਕਾਲੇ ਨਮੋ ਸਰਬ ਪਾਲੇ। ਨਮਸਤਸਤ ਦੇਵੈ ਨਮਸਤੰ ਅਭੇਵੈ, ਨਮਸਤੰ ਅਜਨਮੇ ਨਮਸਤੰ ਸੁਬਨਮੇ, ਨਮੋ ਸਰਬ ਗੌਨੇ ਨਮੋ ਸਰਬ ਭੌਨੇ, ਨਮੋ ਸਰਬ ਰੰਗੇ ਨਮੋ ਸਰਬ ਭੰਗੇ, ਨਮੋ ਕਾਲ ਕਾਲੇ ਨਮਸਤਸਤ ਦਿਆਲੇ, ਨਮਸਤੰ ਅਬਰਨੇ ਨਮਸਤੰ ਅਮਰਨੇ, ਨਮਸਤੰ ਜਰਾਰੰ ਨਮਸਤੰ ਕਰਤਾਰੰ, ਨਮੋ ਸਰਬ ਧੰਦੇ ਨਮੋਸਤ ਅਵੰਦੇ, ਨਮਸਤੰ ਨਿਰਸਾਕੇ ਨਮਸਤੰ ਨਿਰਬਾਕੇ, ਨਮਸਤੰ ਰਹੀਮੇ ਨਮਸਤੰ ਕਰੀਮੇ, ਨਮਸਤੰ ਅਨੰਤੇ ਨਮਸਤੰ ਮਹੰਤੇ, ਨਮਸਤਸਤ ਰਾਗੇ ਨਮਸਤੰ ਸੁਹਾਗੇ, ਨਮੋ ਸਰਬ ਸੋਖੰ ਨਮੋ ਸਰਬ ਪੋਖੰ, ਨਮੋ ਸਰਬ ਕਰਤਾ ਨਮੋ ਸਰਬ ਹਰਤਾ, ਨਮੋ ਜੋਗ ਜੋਗੇ ਨਮੋ ਭੋਗ ਭੋਗੇ, ਨਮੋ ਸਰਬ ਦਿਆਲੇ ਨਮੋ ਸਰਬ ਪਾਲੇ। ਚਾਚਰੀ ਛੰਦ ਤਵ ਪ੍ਰਸਾਦ। ਅਰੂਪ ਹੈ ਅਨੂਪ ਹੈ ਅਜੂਪ ਹੈ ਅਭੂਪ ਹੈ ਅਲੇਖ ਹੈ।
ਖਾਲਸਾ ਜੀ, ਇੱਥੇ ਅਜੂਪ ਅਭੂਪ ਨਾ ਸਮਝ ਲੈਣਾ। ਅਰੂਪ ਹੈ ਅਨੂਪ ਹੈ ਅਜੂ ਹੈ ਅਭੂ ਹੈ। ਐੜਾ ਜੱਜੇ ਨੂੰ ਦਲੈਂਕੜੇ, ਅਜੂ ਹੈ ਅਭੂ ਹੈ। ਇੱਥੇ ਸੁਧਾਈ ਕਰ ਲਓ। ਜੇ ਹੌਲੀ ਹੌਲੀ ਕਰਨੀ ਹੈ ਤਾਂ ਲਿਖ ਲਓ ਕਾਪੀਆਂ ਦੇ ਉੱਤੇ, ਫੇਰ ਕਰ ਲਿਓ। ਨਾਲ ਹੀ ਪਿਛਲੇ ਛੰਦ ਦੇ ਵਿੱਚ ਨਮਸਤਸਤ ਆਇਆ ਪਾਠ। ਨਮਸਤ ਸੱਤ ਨਹੀਂ ਕਹਿਣਾ ਕਿਸੇ ਨੇ। ਇਹ ਦਸਮ ਦੀ ਬਾਣੀ ਦਾ ਨਿਯਮ ਹੈ। ਜੇ ਕਈ ਛੰਦ ਐਸੇ ਨੇ ਤੇਜ਼ ਪੜਾਂਗੇ ਸਹੀ ਪੜ੍ਹੇ ਜਾਣਗੇ, ਹੌਲੀ ਪੜ੍ਹੀਏ ਤਾਂ ਸਹੀ ਨਹੀਂ ਪੜ੍ਹ ਹੁੰਦੇ। ਉਹਨਾਂ ਦੀ ਚਾਲ ਹੈ, ਨਮਸਤਸਤ ਕਹੋਗੇ ਤਾਂ ਸਹੀ ਹੈ। ਜੇ ਨਹੀਂ ਕਿਸੇ ਗੁਰਮੁਖ ਤੋਂ ਕਿਹਾ ਜਾਂਦਾ, ਸਾਰਿਆਂ ਦੀ ਰਚਨਾ ਇੱਕੋ ਜਿਹੀ ਨਹੀਂ ਹੁੰਦੀ, ਤਾਂ ਨਮਸਤ ਅਸਤ ਕਹਿ ਦਿਓ। ਇਹ ਨਿਯਮ ਹੈ, ਹਰੇਕ ਅੱਖਰ ਦੇ ਨਾਲ ਮਗਰੋਂ ਐੜਾ ਦਾ ਬੋਲਦਾ ਆਵਾਜ਼ ਆਉਂਦੀ ਹੈ। ਐੜਾ ਮੁਕਤਾ ਅ, ਬਸ ਇੰਨਾ ਹੈ। ਕਿਹੜੇ ਅੱਖਰ ਦੇ ਮਗਰ ਨਹੀਂ ਇਹ ਬੋਲਦਾ। ਇਸ ਕਰਕੇ ਨਮਸਤਸਤ ਜਿਹੜਾ ਪਾਠ ਹੈ, ਜੇ ਤਾਂ ਤੇਜ਼ ਖਾਲਸਾ ਬੋਲਦਾ ਕੋਈ ਬਾਤ ਨਹੀਂ, ਇਕੱਠਾ ਪਾਠ ਹੈ। ਤੇ ਜੇ ਨਹੀਂ ਬੋਲਿਆ ਜਾਂਦਾ, ਨਮਸਤ ਸੱਤ ਨਾ ਕਹਿ ਦਿਓ, ਉਹ ਫਿਰ ਗਲਤ ਹੈ। ਇਤਨਾ ਕੁ ਇਹ ਵਿਚਾਰ ਹਿਰਦੇ 'ਚ ਧਾਰ ਲੈਣੀ। ਅੱਗੇ ਇਹ ਚਾਚਰੀ ਛੰਦ ਆਰੰਭ ਹੋ।